ਚੋਣ ਕਮਿਸ਼ਨ ਸ਼ਨੀਵਾਰ ਨੂੰ ਦੇਸ਼ ਵਿੱਚ ਹੋਣ ਵਾਲੀਆਂ ਆਮ ਚੋਣਾਂ ਦਾ ਐਲਾਨ ਕਰੇਗਾ। ਕਮਿਸ਼ਨ ਨਾਲ ਹੀ ਰਾਜ ਵਿਧਾਨ ਸਭਾ ਦੇ ਚੋਣ ਪ੍ਰੋਗਰਾਮ ਦਾ ਵੀ ਐਲਾਨ ਕਰੇਗਾ। ਇਸ ਦੇ ਨਾਲ ਹੀ ਦੇਸ਼ ਭਰ ਦੇ ਵਿੱਚ ਚੋਣ ਜ਼ਾਬਤਾ ਲਾਗੂ ਹੋ ਜਾਵੇਗਾ। ਨਿਤੀਸ਼ ਕੈਬਨਿਟ 'ਚ ਇੱਕੀ ਨਵੇਂ ਮੰਤਰੀ ਸ਼ਾਮਲ, ਭਾਜਪਾ ਦੇ ਬਾਰਾਂ ਤੇ ਜੇਡੀਯੂ ਦੇ ਨੌਂ ਮੰਤਰੀ ਸ਼ਾਮਲ ਕੀਤੇ ਗਏ। ਸਾਬਕਾ ਉਪ ਮੁੱਖ ਮੰਤਰੀ ਰੇਣੂ ਦੇਵੀ ਨੇ ਵੀ ਸਹੁੰ ਚੁੱਕੀ ਹੈ। ਸੁਖਬੀਰ ਬਾਦਲ ਨੇ ਸੀਐਮ ਮਾਨ ਨੂੰ ਭੇਜਿਆ ਕਾਨੂੰਨੀ ਨੋਟਿਸ, ਸੱਤ ਦਿਨਾਂ ਦੇ ਵਿੱਚ ਮਾਫ਼ੀ ਮੰਗਣ ਲਈ ਕਿਹਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਾਨੂੰਨੀ ਨੋਟਿਸ ਭੇਜਿਆ ਹੈ, ਜਿਸ ਵਿੱਚ ਉਹਨਾਂ ਨੂੰ ਉਹਨਾਂ ਦੇ ਨਿੱਜੀ ਕਾਰੋਬਾਰ ਬਾਰੇ ਲਗਾਏ ਗਏ ਦੋਸ਼ਾਂ ਲਈ ਸੱਤ ਦਿਨਾਂ ਦੇ ਵਿੱਚ ਲਿਖਤੀ ਮਾਫ਼ੀ ਮੰਗਣ ਲਈ ਕਿਹਾ ਗਿਆ ਹੈ। ਅਜਿਹਾ ਨਾ ਕਰਨ ਤੇ ਉਹਨਾਂ ਨੇ ਭਗਵੰਤ ਮਾਨ ਤੇ ਅਪਰਾਧਿਕ ਮਾਣਹਾਨੀ ਦਾ ਕੇਸ ਕਰਨ ਦਾ ਦਾਅਵਾ ਕੀਤਾ ਹੈ। ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਭਗਵੰਤ ਮਾਨ ਤੇ ਮਨਘੜਤ ਦੋਸ਼ ਲਾਉਣ ਦੇ ਇਲਜ਼ਾਮ ਲਗਾਏ ਗਏ ਹਨ। ਇਸ ਸੰਬੰਧੀ ਸੁਖਬੀਰ ਬਾਦਲ ਨੇ ਆਪਣੇ ਟਵਿੱਟਰ ਤੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਟਵੀਟ ਕਰਦਿਆਂ ਕਿਹਾ ਕਿ ਮੈਂ ਭਗਵੰਤ ਮਾਨ ਨੂੰ ਕਾਨੂੰਨੀ ਨੋਟਿਸ ਭੇਜਿਆ, ਜਿਸ ਵਿੱਚ ਉਹਨਾਂ ਨੂੰ ਮੇਰੇ ਨਿੱਜੀ ਕਾਰੋਬਾਰ ਵਿਰੁੱਧ ਦੋਸ਼ ਲਾਉਣ ਲਈ ਸੱਤ ਦਿਨਾਂ ਦੇ ਵਿੱਚ ਲਿਖਤੀ ਮਾਫ਼ੀ ਮੰਗਣ ਲਈ ਕਿਹਾ ਹੈ। ਅਜਿਹਾ ਨਾ ਕਰਨ ਤੇ ਉਹਨਾਂ ਨੂੰ ਅਪਰਾਧਿਕ ਮਾਨਹਾਨੀ ਦੇ ਕੇਸ ਦਾ ਸਾਹਮਣਾ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ। ਸਮਰਾਲਾ ਨੇੜੇ ਮਾਨੂਪੁਰ 'ਚ ਅੱਜ ਸਵੇਰੇ ਪਿੰਡ ਦੀਆਂ ਚਾਰ ਦਲਿਤ ਔਰਤਾਂ ਦੀ ਕੁੱਟਮਾਰ ਕੀਤੀ ਗਈ। ਘਟਨਾ ਤੋਂ ਭੜਕੇ ਪਿੰਡ ਵਾਸੀਆਂ ਨੇ ਗੁਰਦੁਆਰੇ ਅੱਗੇ ਧਰਨਾ ਲਾ ਦਿੱਤਾ। ਧਰਨੇ ਵਿੱਚ ਪੀੜਤ ਔਰਤਾਂ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਖੇਤਾਂ ਵਿੱਚੋਂ ਆਪਣੇ ਪਸ਼ੂਆਂ ਲਈ ਹਰਾ ਚਾਰਾ ਲੈਣ ਗਈਆਂ ਸਨ। ਇਸ ਦੌਰਾਨ ਲਾਗਲੇ ਪਿੰਡ ਦਾ ਵਿਅਕਤੀ ਆਇਆ ਤੇ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਪਿੱਛੋਂ ਉਹਨਾਂ ਨੂੰ ਜਾਤੀ ਸ਼ਬਦ ਸੂਚਕ ਸ਼ਬਦ ਕਹੇ ਗਏ ਅਤੇ ਚਾਰੇ ਔਰਤਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਇਸ ਤੋਂ ਪਿੱਛੋਂ ਪਿੰਡ ਵਾਸੀਆਂ ਨੇ ਧਰਨਾ ਲਗਾ ਦਿੱਤਾ।
ਸੂਏ ਤੇ ਪ- ਮਹਿੰਗਣੇ ਵਾਲ ਉਰੇ ਬੀਬੀਆਂ ਹਰਾ ਲੈਣ ਆਈਆਂ ਸੀ। ਆ ਦੇਖੋ ਜਿਹੜੀ ਇਹਨਾਂ ਨਾਲ ਘਟਨਾ ਵਾਪਰੀ ਆ, ਇਹ ਦੱਸਣਗੀਆਂ ਹੁਣ।
ਮੈਂ ਬੇਨਤੀ ਕਰਦੀ ਹਾਂ ਜੀ, ਅਸੀਂ ਜੀ ਕੱਖ ਵੱਢਣ ਆਈਆਂ ਤੀ, ਉਹ ਇੱਕ ਜੱਟ ਆਇਆ ਤੇ ਸਾਨੂੰ ਚਮਾਰੀਆਂ ਤੋਂ ਬਿਨਾਂ ਉਹਨੇ ਗੱਲ ਤਾਂ ਪਹਿਲਾਂ ਕਰੀਓ ਹੈ ਨਹੀਂ। ਚਮਾਰੀਆਂ ਦੀ ਮਾਂ ਚੋਦੀ ਆ, ਚਮਾਰੀਆਂ ਭੈਣ ਚੋਦੀ ਆ, ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਸਾਨੂੰ ਉਹਨੇ ਬਹੁਤ ਜ਼ਿਆਦਾ ਜੀ।
ਗਾਲਾਂ ਕੱਢਣ ਲੱਗ ਗਿਆ ਆਉਂਦਾ ਹੀ ਸਾਨੂੰ, ਮਾਰੀ ਗੰਦੀਆਂ ਗਾਲਾਂ ਕੱਢੀਆਂ ਆਉਂਦੇ ਨੇ, ਸੋਟੀਆਂ ਸੋਟੀ ਲੈ ਕੇ ਆ ਗਿਆ, ਸਾ ਸੋਟੀ ਮਾਰਨ ਲੱਗ ਗਏ।
ਇਹ ਜੇ ਸੋਟੀ ਲੈ ਕੇ ਆਇਆ ਤਾਂ ਆਉਂਦੀ ਸਾਰ ਸਾਡੀ ਮੈਂ ਸਹੇਲੀ ਦੇ ਸੋਟੀ ਵੱਜੀ ਜੀ, ਆਉਂਦੀ ਸਾਰ ਸੋਟੀ ਟੁੱਟ ਗਈ ਜੀ ਉਹਦੇ। ਅਸੀਂ ਹੱਥੋਂ ਪਾਈ ਬਹੁਤ ਕੀਤੀ ਹੈ ਤੇ ਸਾਨੂੰ ਗਾਲ ਤੇ ਬਿਨਾਂ ਉਹਨੇ ਗੱਲ ਨਹੀਂ ਕੀਤੀ।
ਅਸੀਂ ਵੀ ਬਹੁਤ ਕੁੱਟਿਆ ਉਹਨੂੰ।
ਸਿਰਫ ਅਸੀਂ ਕਣਕ ਵਾਲੀ ਤੋਂ ਵੱਟ ਮੱਕੀ ਵਾਲੀ ਵੱਢੀ ਸੀ ਅਸੀਂ ਜੀ, ਇਹ ਤੋਂ ਵੱਧ ਕੇ ਅਸੀਂ ਕੁਛ ਨਹੀਂ ਕੀਤਾ।
ਕਣਕ
ਜੇ ਸਾਡਾ ਕੋਈ ਵੀ ਚੋਰੀ ਦਾ ਨੁਕਸਾਨ ਆ ਤਾਂ ਆ ਕੇ ਤੁਸੀਂ ਦੇਖ ਵੀ ਸਕਦੇ ਹੋ, ਅਸੀਂ ਕੁਛ ਨਹੀਂ ਕੀਤਾ ਹੈਗਾ ਜੀ, ਸਿਰਫ ਕੱਖ ਵੱਢੇ ਨੇ ਅਸੀਂ। ਇਹ ਤੋਂ ਵੱਧ ਕੇ ਅਸੀਂ ਕੁਛ ਨਹੀਂ ਕੀਤਾ। ਤੇ ਉਹਨੇ ਸਾਡੇ ਸੋਟੀਆਂ ਨਾਲ ਬਹੁਤ ਕੁੱਟਿਆ ਤੇ ਸਾਡੇ ਖਾਲੇ ਵਿੱਚ ਇੱਕ ਜਨਾਨੀ ਵੀ ਉਹਨੇ ਧੱਕਾ ਮਾਰ ਕੇ ਸਿੱਟ ਦਿੱਤੀ ਤੀ ਤੇ ਕੱਪੜੇ ਪਾੜਤੇ ਸਾਡੇ ਜੀ।
ਕੱਪੜੇ ਪਾੜਤੇ ਨਾਲੇ।
ਆਹ ਦੇਖੋ ਜੀ, ਸਾਡੇ ਕੱਪੜੇ ਮੇ ਪਾਏ ਹੋਏ ਜੀ ਉਹਨਾਂ ਦੇ।
ਇੰਨਾ ਕਹੀ ਜੀ ਅਸੀਂ, ਪਰ ਉਹਦੀ ਪੂਰੀ ਕਾਰਵਾਈ ਕਰਕੇ ਅਸੀਂ ਉਹਨੂੰ ਸਜ਼ਾ ਤਾਂ ਦੇਣੀ ਓ ਦੇਣੀ ਆ। ਜੇ ਅੱਜ ਸਾਨੂੰ ਹੱਥ ਲਾ ਸਕਦਾ, ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਉਹ ਹੱਥ ਲਾ ਸਕਦਾ ਏ। ਸਾਡੀ ਇੰਨੀ ਕੁ ਬੇਨਤੀ ਆ, ਤੁਸੀਂ ਕਬੂਲ ਕਰਿਓ, ਤੁਹਾਨੂੰ ਕਿਰਪਾ ਕਰਕੇ ਕਹਿੰਦੇ ਆ ਜੀ।
ਆਹ ਦੇਖੋ ਜੀ, ਡੰਡਾ ਵੀ ਇਹਨਾਂ ਨੇ ਡੰਡੇ ਨਾਲ ਕੁੱਟ-ਕੁੱਟ ਕੇ ਬੀਬੀ ਨੇ ਆਹ ਦੇ ਆਹ ਡੰਡਾ ਦੇਖ ਲਓ ਜੀ, ਸਾਰਾ ਤੋੜਤਾ ਕੁੱਟ-ਕੁੱਟ ਕੇ।
ਹਾਂ ਜੀ, ਆਹ ਡੰਡਾ ਸਾਡੇ ਜੀ, ਆਹ ਦੇ
ਇਸ ਕਰਕੇ ਜੱਟ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੀਤੀ ਜਾਵੇ ਜੀ। ਅਸੀਂ ਇੰਨਾ ਕੁ ਕਹਿਣੀ, ਅੱਜ ਸਾਨੂੰ ਹੱਥ ਲਾ ਸਕਦਾ, ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਲਾ ਸਕਦਾ।
ਤੇ ਜਿਹੜਾ ਇਹਨਾਂ ਨੇ ਹਰਾ ਵੱਢਿਆ, ਉਹ ਵੀ ਹਰਾ ਦੇਖ ਲਓ, ਇਹ ਕੋਈ ਬ- ਖੇਤ ਦਾ ਹਰਾ ਨਹੀਂ ਹੈਗਾ, ਇਹ ਵੱਟ ਤੇ ਵੱਢਿਆ ਹੋਇਆ ਹਰਾ। ਜੇ ਉਹ ਕਹਿ ਰਿਹਾ ਨਾ ਮੇਰਾ ਖੇਤ ਦੇ ਵਿੱਚੋਂ ਹਰਾ ਵੱਢਿਆ, ਕੋਈ ਖੇਤ ਦਾ ਹਰਾ ਨਹੀਂ ਉਹਦਾ, ਲੈ ਦੇਖ ਲਓ।
ਸਾਡੇ ਜੀ ਕੱਖ ਨੇ ਇਹ, ਅਸੀਂ ਕੁਛ ਨਹੀਂ ਕੀਤਾ, ਅਸੀਂ ਤਾਂ ਘਰ ਨੂੰ ਜਾ ਰਹੀਆਂ ਤੀਆਂ।
ਆ ਉਰੇ ਸਾਰਾ ਮਾਨੂਪੁਰ ਪਿੰਡ ਇਕੱਠਾ ਹੋਇਆ ਹੋਇਆ, ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ।